patiala 'ਚ ਨਾਮਜ਼ਦਗੀ ਮੌਕੇ ਹੰਗਾਮੇ ਤੇ ਐਕਸ਼ਨ ਲਿਆ ਗਿਆ ਹੈ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਪੁਲਿਸ ਨੇ ਨਾਮਜ਼ਦਗੀ ਪਰਚੇ ਖੋਹਣ ਵਾਲਿਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ, FIR ਦਰਜ ਕੀਤੀ ਹੈ। ਦੱਸ ਕੇ ਨਾਮਜ਼ਦਗੀ ਪਰਚੇ ਖੋਹਣ ਤੇ ਪਾੜਨ ਤੇ 6 ਮਾਮਲੇ ਪੁਲਿਸ ਦੇ ਵੱਲੋਂ ਹੁਣ ਦਰਜ ਕਰ ਲਏ ਗਏ ਨੇ। ghanour 'ਚ ਮਹਿਲਾ ਉਮੀਦਵਾਰ ਦੇ ਕਾਗਜ਼ ਖੋਹ ਕੇ ਇੱਕ ਸ਼ਖਸ ਭੱਜਿਆ ਸੀ। News18 ਦੇ ਵੱਲੋਂ ਵੀ ਇਹ ਜੋ ਖਬਰ ਹੈ ਪ੍ਰਮੁੱਖਤਾ ਦੇ ਨਾਲ ਦਿਖਾਈ ਗਈ ਸੀ ਤੇ ਹੁਣ ਇਸ ਪੂਰੇ ਮਾਮਲੇ 'ਚ ਐਕਸ਼ਨ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ 4 ਤਰੀਕ ਨੂੰ ਨਾਮਜ਼ਦਗੀ ਦਾਖਲ ਕਰਨ ਦਾ ਅਖੀਰਲਾ ਦਿਨ ਸੀ। ਤਸਵੀਰ ਸਾਹਮਣੇ ਆਈ ਸੀ ghanour ਤੋਂ, ਇੱਕ ਸ਼ਖਸ ਜੋ ਹੈ ਉਹ ਇੱਕ ਮਹਿਲਾ ਤੋਂ ਨਾਮਜ਼ਦਗੀ ਜੋ ਪੇਪਰਾਂ ਦੀ ਫਾਈਲ ਹੈ ਉਹ ਖੋਹ ਕੇ ਭੱਜਦਾ ਹੋਇਆ ਤਸਵੀਰਾਂ 'ਚ ਕੈਪਚਰ ਹੋਇਆ ਸੀ, ਜਿਸ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਸੀ ਕਾਂਗਰਸ ਪਾਰਟੀ ਦੇ ਵੱਲੋਂ। ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਤੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਹਾਈ ਕੋਰਟ ਜਾਵਾਂਗੇ। ਇਨਫੈਕਟ ਹਾਈ ਕੋਰਟ ਦਾ ਰੁਖ ਵੀ ਕਰ ਲਿਆ ਗਿਆ ਹੈ। ਹਾਲਾਂਕਿ ਹਾਈ ਕੋਰਟ 'ਚ ਪਟੀਸ਼ਨ ਪਾ ਕੇ ਇਹ ਮੰਗ ਵੀ ਕੀਤੀ ਗਈ ਹੈ ਕਿ ਨਾਮਜ਼ਦਗੀ ਭਰਨ ਦੀ ਜੋ ਮਿਆਦ ਹੈ ਉਸ ਨੂੰ ਵਧਾਈ ਜਾਏ, ਯਾਨੀ ਕਿ ਸਖਤ ਕਾਰਵਾਈ ਵੀ ਇਸ ਪੂਰੇ ਮਾਮਲੇ 'ਚ ਕੀਤੀ ਜਾਏ। ਤੇ ਹੁਣ patiala 'ਚ ਨਾਮਜ਼ਦਗੀ ਮੌਕੇ ਹੋਏ ਹੰਗਾਮੇ ਤੇ ਐਕਸ਼ਨ ਲੈ ਲਿਆ ਗਿਆ ਹੈ। ਇਹ ਤਸਵੀਰਾਂ ਨੇ, ਇਹ ਵੀਡੀਓ ਹੈ 4 ਤਰੀਕ ਦੀ, ਜਦੋਂ ਕਿ nomination ਫਾਈਲ ਕਰਨ ਦਾ ਅਖੀਰਲਾ ਦਿਨ ਸੀ। ਕਾਂਗਰਸੀ ਉਮੀਦਵਾਰ ਹੈ ਇਹ ਮਹਿਲਾ, ਜਿਸ ਤੋਂ ਇਸ ਸ਼ਖਸ ਦੇ ਵੱਲੋਂ, ਜਿਸਨੇ ਕਿ ਬਰਾਊਨ ਰੰਗ ਦੀ ਜੈਕਟ ਪਾਈ ਹੋਈ, ਇਸ ਦੇ ਵੱਲੋਂ ਫਾਈਲ ਖੋਈ ਗਈ ਤੇ ਅੱਗੇ ਭੱਜਦਾ ਹੋਇਆ ਫਾਈਲ ਖੋਹ ਕੇ ਨਜ਼ਰ ਆ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਇਸ ਪੂਰੇ ਮਾਮਲੇ ਤੇ ਐਕਸ਼ਨ, ਕਿਹਨਾਂ ਕਿਹਨਾਂ ਦੇ ਖਿਲਾਫ, ਕਿਹਨਾਂ ਕਿਹਨਾਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋਇਆ ਹੈ?
ਜੀ ਬਿਲਕੁਲ ਸਰਬਜੋਤ, ਮੈਂ ਦੱਸ ਦਿਆਂ ਕਿ ਜਿਹੜੇ ਮਾਮਲੇ ਦਰਜ ਕੀਤੇ ਗਏ ਨੇ ਇਹ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਨੇ, ਯਾਨੀ ਕਿ ਕੁੱਲ ਮਿਲਾ ਕੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ghanour ਦੇ ਵਿੱਚ ਇੱਕ ਕਾਂਗਰਸੀ ਉਮੀਦਵਾਰ ਦੇ ਫਾਈਲ ਲੈ ਕੇ ਬੰਦਾ ਭੱਜਦਾ, ਤੇ ਇਸੇ ਤਰ੍ਹਾਂ ghanour ਤੋਂ ਇਲਾਵਾ ਜੁਲਕਾ, ਨਾਭਾ, ਤਿਰਪੜੀ ਜਿਹੜਾ ਪਟਿਆਲਾ ਦਿਹਾਤੀ ਦਾ ਥਾਣਾ, ਉਹਦੇ ਵਿੱਚ ਇੱਕ ਇੱਕ ਮਾਮਲਾ ਦਰਜ ਕੀਤਾ ਗਿਆ ਹੈ। ਕੁੱਲ 6 FIR Patiala ਜ਼ਿਲ੍ਹੇ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹਦੇ ਵਿੱਚ ਜਿਹੜੀ ਇਹ 2 FIR ਨੇ ਉਹਦੇ ਵਿੱਚ ਸਿਰਫ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜਾਂ ਤਾਂ ਨਾਮ ਦਰਜ ਕੀਤੇ ਗਏ ਨੇ ਜਾਂ ਇਸ ਤਰ੍ਹਾਂ ਦੀ ਗੱਲ ਦਰਜ ਕੀਤੀ ਗਈ ਹੈ ਕਿ ਸਾਨੂੰ ਦੋਸ਼ੀਆਂ ਦੀ ਪਛਾਣ ਹੈ, ਪਰ ਬਾਕੀ ਜਿੰਨੇ ਵੀ ਸਰਬਜੋਤ ਦੋਸ਼ੀ ਬਣਾਏ ਗਏ ਨੇ ਉਹ ਅਗਿਆਤ ਬਣਾਏ ਗਏ ਨੇ। ਜਿਸ ਤਰ੍ਹਾਂ ਅਕਾਲੀ ਦਲ ਨੇ ਕਿਹਾ ਸੀ ਕਿ ਜੀ ਇਹ ਸਨੈਚਿੰਗ ਹੋਈ ਹੈ, ਸਾਡੀਆਂ ਫਾਈਲਾਂ ਖੋਹੀਆਂ ਗਈਆਂ ਨੇ ਜਾਂ ਹੋਰ ਕਾਰਵਾਈਆਂ ਪਾਈਆਂ ਗਈਆਂ ਨੇ ਕਾਗਜ਼ ਰੱਦ ਕਰਨ ਦੇ ਲਈ, ਉਸੇ ਆਧਾਰ ਤੇ ਹੁਣ ਬੇਸ਼ੱਕ 6 FIR ਦਰਜ ਹੋਈਆਂ ਨੇ। ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਜਿਹੜੀ ਇਹ 6 FIR ਨੇ ਉਹਨਾਂ ਤੋਂ ਅੱਗੇ ਜਿਹੜੀ ਪੁਲਿਸ ਹੈ ਉਹ ਕਿਸ ਤਰ੍ਹਾਂ ਦੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਉਂਦੀ ਹੈ। ਜੀ
ਮਨੋਜ, ਇਹ ਪੂਰੀ ਵੀਡੀਓ ਸਾਹਮਣੇ ਆਈ ਹੈ, ਸ਼ਖਸ ਤੇ ਸਾਫ਼ ਤੌਰ ਤੇ ਵਿਖਾਈ ਦੇ ਰਿਹਾ ਹੈ ਕਿਸ ਤਰੀਕੇ ਨਾਲ ਮਹਿਲਾ ਤੋਂ ਇਸਨੇ ਫਾਈਲ ਖੋਈ, ਕਿ ਇਸ ਤੇ ਬਾਈ ਨੇਮ ਪਰਚਾ ਨਹੀਂ ਦਰਜ ਕੀਤਾ ਗਿਆ, ਕਿ ਪੁਲਿਸ ਨੇ ਇਸ ਨੂੰ ਹਿਰਾਸਤ 'ਚ ਨਹੀਂ ਲਿਆ, ਪੁੱਛ ਪੜਤਾਲ ਨਹੀਂ ਕੀਤੀ?
ਜੀ ਬਿਲਕੁਲ ਸਰਬਜੋਤ, ਜਿਹੜੀ ਹਜੇ ਤੱਕ ਮੁੱਢਲੀ ਜਾਣਕਾਰੀ ਹੈ ਉਹ ਇਹੀ ਹੈ ਕਿ ਅਜੇ ਤੱਕ ਇਸ ਮਾਮਲੇ ਦੇ ਵਿੱਚ ਪ੍ਰਤੱਖ ਜਾਂ ਸਪਸ਼ਟ ਗੱਲ ਸਾਹਮਣੇ ਨਹੀਂ ਆਈ ਕਿ ਕੀ ਉਸੇ ਵਿਅਕਤੀ ਦੇ ਖਿਲਾਫ ਜਿਹੜੀ ghanour 'ਚ ਇੱਕ FIR ਹੈ ਉਹ ਦਰਜ ਹੋਈ ਹੈ ਜਾਂ ਅਲੱਗ ਤੌਰ ਤੇ ਫਿਲਹਾਲ ਅਣਪਛਾਤਿਆਂ ਤੇ ਕੀਤਾ ਗਿਆ ਹੈ।
ਹੂੰ ਹੂੰ
ਤੇ ਇਸੇ ਕਰਕੇ ਹੁਣ ਜਿਹੜੇ ਅਧਿਕਾਰੀ ਨੇ ਉਹਨਾਂ ਤੋਂ ਵੀ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਜਿਹੜੀਆਂ ਕੁੱਲ 6 FIR ਦਰਜ ਹੋਈਆਂ ਨੇ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ ਭੁੰਨਰਹੇੜੀ ਦੀ, ਸਮਾਣਾ ਦੀ, ghanour ਦੀ, ਉੱਥੇ ਜ਼ਿਆਦਾ ਜਾਂ ਨਾਭਾ ਦੀ, ਉਹਦੇ ਵਿੱਚ ਜ਼ਿਆਦਾ ਇਹ ਆਪਾਂ ਕਹਿ ਸਕਦੇ ਫਾਈਲਾਂ ਖੋਹੀਆਂ ਗਈਆਂ ਸੀ ਜਾਂ ਕਾਗਜ਼ ਰੱਦ ਕੀਤੇ ਗਏ ਸੀ ਵਿਰੋਧੀ ਉਮੀਦਵਾਰਾਂ ਦੇ। ਸੋ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਦਿਨ ਦੇ ਵਿੱਚ
ਹੂੰ ਜੀ ਮਨੋਜ।
ਮੁਹੱਈਆ ਕਰਵਾਉਂਦੇ ਨੇ ਤੇ ਉਹ ਵੀ ਅਸੀਂ ਜਿਹੜੀ ਜਾਣਕਾਰੀ ਹੈ ਸਾਂਝੀ ਕਰਾਂਗੇ ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਇਸ ਵੇਲੇ ਦੇ ਅਹਿਮ ਤੇ ਵੱਡੀ ਖਬਰ, ਪਟਿਆਲਾ 'ਚ ਨਾਮਜ਼ਦਗੀ ਮੌਕੇ ਹੋਏ ਹੰਗਾਮੇ ਤੇ ਐਕਸ਼ਨ ਪੁਲਿਸ ਦੇ ਵੱਲੋਂ ਲੈ ਲਿਆ ਗਿਆ ਹੈ। ਪੁਲਿਸ ਨੇ ਨਾਮਜ਼ਦਗੀ ਪਰਚੇ ਖੋਹਣ ਵਾਲਿਆਂ ਤੇ ਮਾਮਲਾ ਦਰਜ ਕੀਤਾ ਹੈ ਤੇ ਇਸ ਪੂਰੇ ਮਾਮਲੇ 'ਚ ਦੱਸ ਕਿ 6 FIRs ਦਰਜ ਕੀਤੀਆਂ ਗਈਆਂ ਨੇ, ਕਿਉਂਕਿ ਘਨੌਰ, ਸਨੌਰ ਤੇ ਨਾਭਾ, ਸਮਾਣਾ ਤੋਂ ਇਹ ਪੂਰੀਆਂ ਘਟਨਾਵਾਂ ਸਾਹਮਣੇ ਆਈਆਂ ਸੀ। 4 ਤਰੀਕ ਅਖੀਰਲਾ ਦਿਨ ਸੀ ਤੇ ਇਹ ਇਲਜ਼ਾਮ ਲੱਗੇ ਸੀ ਕਿ ਵਿਰੋਧੀ ਪਾਰਟੀਆਂ ਦੇ ਜੋ nomination ਪੇਪਰਸ ਨੇ ਉਹ ਫਾਈਲ ਨਹੀਂ ਕਰਨ ਦਿੱਤੇ ਗਏ, ਜਿਸ ਨੂੰ ਲੈ ਕੇ ਸਿਆਸੀ ਤੌਰ ਤੇ ਵੀ ਵੱਡਾ ਘਮਸਾਨ ਮਚਿਆ ਸੀ। ਪਰ ਹੁਣ ਨਾਮਜ਼ਦਗੀ ਪਰਚੇ ਖੋਹਣ ਤੇ ਪਾੜਨ ਦੇ ਮਾਮਲੇ 'ਚ ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ 6 ਮਾਮਲੇ ਦਰਜ ਕੀਤੇ ਨੇ। ਘਨੌਰ 'ਚ ਮਹਿਲਾ ਉਮੀਦਵਾਰ ਦੇ ਕਾਗਜ਼ ਖੋਹ ਕੇ ਇਹ ਸ਼ਖਸ ਭੱਜਿਆ ਸੀ। ਵੱਖ-ਵੱਖ ਥਾਵਾਂ ਤੋਂ ਅਸੀਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾਈਆਂ ਸੀ, ਕਿਸ ਤਰੀਕੇ ਨਾਲ ਡੇਰਾ ਬਾਬਾ ਨਾਨਕ, ਮੋਗਾ, ਪਟਿਆਲਾ, ਸਮਾਣਾ, ਵੱਖ-ਵੱਖ ਥਾਵਾਂ ਤੋਂ ਇਹੀ ਜੋ ਹਾਲਾਤ ਸੀ, ਜਿਸ ਤਰੀਕੇ ਦੇ ਨਾਲ ਜੋ ਆਪੋਜੀਸ਼ਨ ਪਾਰਟੀ ਦੇ ਕੈਂਡੀਡੇਟ ਸੀ ਜਿਨ੍ਹਾਂ ਦੇ ਵੱਲੋਂ ਨਾਮਜ਼ਦਗੀ ਭਰੀ ਜਾਣੀ ਸੀ, ਉਹਨਾਂ ਦੀ ਫਾਈਲਾਂ ਖੋਹੀਆਂ ਗਈਆਂ ਤੇ ਪਾੜੀਆਂ ਵੀ ਗਈਆਂ ਕਈ ਥਾਵਾਂ ਤੇ।